ਉਹਨੂੰ ਕੀ ਦਿੱਤਾ ਸੀ ਮਗਰੋਂ ਜੋ ਭੀੜ ਜੀ ਦੇ ਵਿੱਚ ਬੰਦਾ ਲੈ ਗਿਆ ਵਾ?
ਉਹਨੂੰ ਇੱਕ ਪੰਜ ਕਿਲੋ ਖੰਡ ਦਿੱਤੀ ਆ ਵੀ ਨੂੰ ਮੈਂ, ਤੇ ਇੱਕ ਨੂੰ ਦੋ ਲੀਟਰ ਸਰੋਂ ਦੇ ਤੇਲ ਦੀ ਬੋਤਲ
ਹਾਂ, ਪੰਜ ਕਿਲੋ ਖੰਡ ਤੇ ਦੋ ਲੀਟਰ ਤੇਲ, ਦੋ ਲੀਟਰ ਤੇਲ।
ਤੇ ਦੋ ਲੀਟਰ ਸਰੋਂ।
ਓਕੇ, ਹੋਰ ਤਾਂ ਨਹੀਂ ਸੀ ਕੁਛ? ਬਾਹਲੀ ਵਾਲਾ ਕੈਮਰਾ ਚੈੱਕ ਕਰ ਲਾ ਕੇ ਨਾ, ਮੈਂ ਕਹਿੰਦਾ ਹੋਰ ਤਾਂ ਨਹੀਂ ਕੋਈ ਲੱਗਿਆ ਕੁਛ?
ਨੀਲਾ ਇੱਕ ਦੋ ਲੀਟਰ ਠੰਡਾ ਲੈ ਕੇ ਆਓ ਕੋਕ।
ਦੋ ਲੀਟਰ ਵਾਲਾ ਠੀਕ ਆ। ਬੇਟਾ ਇਹਨਾਂ ਨਾਲ ਦੀ ਨਾਲ ਦੱਸ ਦਿਆ ਕਰ, ਪਤਾ ਕਿਉਂ? ਬਾਅਦ ਚ ਬਾਅਦ ਚ ਚੇਤਾ ਭੁੱਲ ਜਾਂਦਾ ਵਾ। ਹੁਣ ਜੇ ਤੇਰੇ ਦਿਮਾਗ ਚੋਂ ਨਿਕਲ ਜਾਂਦੀ, ਨਾਲ ਦੀ ਨਾਲ ਹੀ ਲਿਖਾ ਦਿਆ ਕਰ।
ਬਾਈ ਬਾਈ ਮੇਰਾ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਠੀਕ ਆ ਬਾਈ, ਤੂੰ ਦੱਸ।
ਹਾਂਜੀ ਠੀਕ ਆ।
ਲੈ ਬਾਈ ਮੇਰਾ ਇੱਕ ਸੌ ਅੱਸੀ ਰੁਪਈਏ ਤਾਂ ਆਪਣੇ ਪਿਛਲੇ ਆ।
ਇੱਕ ਸੌ ਅੱਸੀ ਸੀਗੇ।
ਹਾਂ ਬਾਈ, ਠੀਕ ਆ, ਇੱਥੇ ਵੇਖ ਲੈ, ਕਰ ਲਾ ਚੈੱਕ।
ਹਾਂ ਹਾਂ, ਕੋਈ ਨਹੀਂ, ਮੈਂ ਜਮ੍ਹਾਂ ਕਰ ਲੈਣਾ, ਬਾਕੀ ਕਰ ਲਾਂਗੇ।
ਤੇ ਬਾਈ ਮੇਰਾ ਦੋ ਸੌ ਦਾ ਸੌਦਾ ਮੈਨੂੰ ਹੋਰ ਪਾ ਦੇ ਯਾਰ।
ਹੋਰ ਛੋਟੇ ਵੀਰ, ਕੀ ਹਾਲ ਚਾਲ ਆ?
ਕੀ ਹਾਲ ਆ ਬਾਈ?
ਠੀਕ ਆ,
ਮੈਂ ਯਾਰ ਤੈਨੂੰ ਫੋਨ ਕਰੀ ਜਾਂਦਾ ਸੀਗਾ।
ਵੀਰੇ ਫੋਨ ਲੋਕਰ 'ਚ ਪਿਆ ਬਾਈ ਆ ਗਿਆ, ਮੈਂ ਗੱਲ ਕਰਨ ਲੱਗਾ।
ਅੱਛਾ ਅੱਛਾ, ਠੀਕ ਹੈ ਠੀਕ ਆ।
ਹਾਂਜੀ।
ਹੈਲੋ, ਹਾਂਜੀ, ਹਾਂ ਹਾਂ ਵੀਰੇ।
ਤੇ
ਦੋ ਸੌ ਦਾ ਸੌਦਾ ਖੰਡ ਪਾ ਦੇ ਬਾਈ,
ਹਾਂ, ਦੋ ਮਿੰਟ ਵੀਰੇ।
ਬਾਈ ਕਿਹੜੀ ਕਿਲੋ ਖੰਡ ਪਾ ਦੇ।
ਤੇ ਇੱਕ ਦਹੀਂ ਦੇ ਦੇ, ਦਹੀਂ ਦੇ ਦੇ ਤੇ ਤੇਲ ਦੀ ਬੋਤਲ ਦੇ ਦੇ।
ਹਾਂ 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 ਛੋਟੇ ਵੀਰ, ਹਾਂ ਵੀਰੇ, ਹੈਲੋ। ਆਪਣਾ ਨਾ ਸਵੇਰੇ ਨਗਰ ਕੀਰਤਨ ਆ, ਠੀਕ ਆ, ਤੇ ਆਪਣੀ ਲੱਗੀ ਚਾਹ ਦੀ ਸੇਵਾ।
ਹਾਂ ਓਕੇ।
ਇੱਕ ਤਾਂ ਰਸਾਂ ਦਾ ਪੈਕਟ ਤੇ ਇੱਕ ਖੰਡ ਦੀ ਬੋਰੀ।
ਹਾਂ, ਇੱਕ ਰਸ ਤੇ ਇਹ ਗੁਰੂ ਘਰ ਪਹੁੰਚਣ ਪਹੁੰਚਾਉਣਾ, ਰਸ ਤੇ ਖੰਡ ਦੀ ਬੋਰੀ।
ਹਾਂ, ਇਹ ਗੁਰੂ ਘਰ ਵੀਰੇ ਤੁਸੀਂ ਪਹੁੰਚਦੇ ਕਰ ਦੇਣੇ ਆ। ਖੰਡ ਦੀ ਬੋਰੀ, ਹਾਂ, ਤੇ ਗੁਰੂ ਘਰ ਪਹੁੰਚਦੇ ਕਰ ਦੇਣੇ ਆ।
ਓਕੇ ਠੀਕ ਆ।
ਠੀਕ ਆ।
ਤੇ ਬਾਈ ਜੀ ਆਪਣੇ ਨਾ ਪਿਛਲੀ ਪਿਛਲੇ ਪੈਸੇ ਵੀ ਰਹਿੰਦੇ ਥੋੜ੍ਹੇ ਜਿਹੇ।
ਹੈਲੋ, ਦੋ ਮਿੰਟ ਵੀਰੇ, ਮੈਂ ਤੈਨੂੰ ਬਾਅਦ ਚ ਕਾਲ ਕਰਦਾ।
ਬਾਈ ਆਪਣੇ ਪਿਛਲੇ ਪੈਸੇ ਵੀ ਰਹਿੰਦੇ ਆ।
ਕਿਹੜੇ ਵੀਰੇ?
ਉਹ ਬਈ ਜਦੋਂ ਪਿਛਲੀ ਵਾਰੀ ਗਰਮੀਆਂ ਦੇ ਵਿੱਚ ਨਾ ਦੋ ਲੀਟਰ ਵਾਲੀਆਂ ਪੇਟੀਆਂ ਗਈਆਂ ਸੀ ਦੋ ਠੰਡਿਆਂ ਦੀਆਂ, ਤੇ ਉਹ ਪੈਸੇ ਰਹਿੰਦੇ ਸੀਗੇ।
ਅੱਛਾ ਅੱਛਾ।
ਮੈਂ ਤੁਹਾਨੂੰ ਦੋ ਤਿੰਨ ਵਾਰੀ ਮੈਸੇਜ ਵੀ ਕੀਤਾ ਸੀਗਾ ਤੇ ਮੈਂ ਕਿਹਾ ਲੋੜ ਸੀਗੀ ਦੇ ਦਿੰਦੇ।
ਉਹ ਯਾਰ ਆਏ ਨਹੀਂ ਹਜੇ?
ਨਹੀਂ ਪਾਏ ਨਹੀਂ।
ਚੱਲ ਉਹ ਕੋਈ ਗੱਲ ਨਹੀਂ ਛੋਟੇ ਵੀਰ, ਆਪਾਂ ਇਕੱਠੇ ਹੀ ਕਰ ਲਾਂਗੇ ਇਹ, ਉਹ ਵੀ ਤੇ ਵੀ ਇਕੱਠੇ ਕਰ ਲਾਂਗੇ।
ਠੀਕ ਹੈ, ਭੇਜ ਦਿਓ ਬਸ ਹਨਾ।
ਪਰ ਇਹ ਆ ਵੀ ਰੇਟ ਜਾਇਜ਼ ਜਾਇਜ਼ ਲਾਉਣਾ ਵਾ। ਇਹ ਗੁਰਦੁਆਰਾ ਸਾਹਿਬ ਆ, ਗੁਰੂ ਘਰ ਦਾ ਕੰਮ ਆ, ਆਪਾਂ ਤੁਹਾਨੂੰ ਪਤਾ ਸੇਵਾ ਹੁੰਦੀ ਹੈ ਇਹ ਗਰੀਬਾਂ ਦੀ।
ਰੇਟ ਟੈਨਸ਼ਨ ਨਾ ਲਓ ਗੁਰੂ ਘਰ ਦਾ। ਨਹੀਂ ਨਹੀਂ ਟੈਨਸ਼ਨ ਨਾ ਲਓ, ਹਾਂ ਕੋਈ ਗੱਲ ਨਹੀਂ। ਨਹੀਂ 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 ਕੋਈ ਨਹੀਂ ਕੋਈ ਨਹੀਂ ਕੋਈ ਠੀਕ ਠੀਕ ਹੈ ਜੀ, ਠੀਕ ਹੈ।
ਚਲੋ ਠੀਕ ਆ, ਕਰ ਦਿਓ ਪਹੁੰਚਦੇ।
ਬਸ ਹੋਣਾ ਕੀ ਆ ਬਾਈ ਯਾਰ, ਇਹਦੇ ਤਿੰਨ ਦਿਹਾੜੀਆਂ ਲਾਈਆਂ ਸੀਗੀਆਂ ਮੈਂ, ਤੇ ਦੋ ਦਿਹਾੜੀਆਂ ਦੇ ਦੇ ਤੇ ਮੈਨੂੰ ਪੈਸੇ ਗਰੀਬ ਨੂੰ, ਤੇ ਇੱਕ ਦਿਹਾੜੀ ਦੇ ਹਜੇ ਤੱਕ ਪੰਦਰਾਂ ਦਿਨ ਹੋ ਗਏ।
ਕੀ ਹੋ ਗਿਆ? ਅੱਛਾ, ਦਿਹਾੜੀ ਦੇ ਪੈਸੇ ਵੀ ਰੱਖ ਗਿਆ ਯਾਰ, ਪੁੱਛ ਨਾ ਬਈ ਯਾਰ, ਬੜਾ ਬੁਰਾ ਹਾਲ
ਹਾਂ ਹੋਰ ਯਾਰ। ਯਾਰ ਬਾਈ ਦੰਦੇ ਨਹੀਂ ਕਰਦੇ ਨਹੀਂ ਪੈਸੇ, ਦੱਸ ਦੇ ਦਿਹਾੜੀਆ ਕੀ ਕਰੂਗਾ ਬੰਦਾ, ਗਰੀਬ ਬੰਦੇ ਆ।
ਬਈ। ਮੇਰੀ ਗੱਲ ਮੇਰੀ ਮੇਰੀ ਗੱਲ ਸੁਣ, ਦੇਖ ਅਸੀਂ ਗੁਰੂ ਘਰ ਨੂੰ ਨਹੀਂ ਮੰਨਦੇ?
ਇੱਕ ਹਾਂ ਮੰਨਦੇ ਆ, ਮੈਂ ਵੀ।
ਅਸੀਂ ਵੀ ਗੁਰੂ ਘਰ ਨੂੰ ਮੰਨਦੇ ਹਾਂ, ਸਵੇਰੇ ਸ਼ਾਮ ਮੱਥਾ ਟੇਕੀਦਾ, ਧੂਪ ਬੱਤੀ ਕਰੀਦੀ ਆ।
ਹਾਂ
ਪਰ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਮੈਂ ਸਾਰਿਆਂ ਨੂੰ ਨਹੀਂ ਆਂਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਬਈ ਨਹੀਂ ਗੀਆਂ, ਪਰ ਗੱਲ ਇਹ ਆ ਵੀ ਇਹ ਲੋਕ ਉੱਥੇ ਗੁਰੂ ਘਰਾਂ ਦੇ ਵਿੱਚ ਸਿਰਫ ਵਿਖਾਵਾ ਕਰਦੇ ਆ।
ਹਾਂ, ਨਹੀਂ ਆ ਬਾਈ,
ਮੈਂ ਫੇਰ ਕਹਿੰਦਾ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਬਹੁਤੇ ਲੋਕ ਕੀ ਕਰਦੇ, ਉਹ ਉਧਾਰ ਲਿਜਾ ਕੇ ਦੁਕਾਨਾਂ ਤੋਂ ਸਮਾਨ ਉੱਥੇ ਲੰਗਰ ਲਾ ਦੇਣਾ, ਉੱਥੇ ਆਵਾਜ਼ ਦਵਾ ਦੇਣੀ ਫਲਾਨੇ ਵੱਲੋਂ ਇੰਨੇ ਪੈਸੇ, ਫਲਾਨੇ ਵੱਲੋਂ, ਤੇ ਦੁਕਾਨਦਾਰ ਅੱਛਾ ਉੱਥੇ ਤਾਂ ਤੁਸੀਂ ਲੰਗਰ ਲਾ ਕੇ ਗਰੀਬਾਂ ਨੂੰ ਤੁਸੀਂ ਖਵਾ ਦੋਗੇ, ਪਤਾ ਨਹੀਂ ਗਰੀਬਾਂ ਨੂੰ ਮਿਲਣਾ ਵੀ ਆ ਕਿ ਨਹੀਂ, ਤੇ ਕੀ ਗੱਲ ਸਾਡੇ ਨਹੀਂ ਜਵਾਕ
ਜੋੜੇ ਹਿਸਾਬ ਕਰ ਲਿਓ। ਨਹੀਂ ਨਹੀਂ, ਹਾਂ ਉਹ ਦੇਣਾ। ਹਾਂ ਹਾਂ ਹਾਂ, ਜਾਂ ਤੂੰ ਵੀ ਬਾਈ ਗਾਉਂ ਕੀ ਪਤਾ ਕਿਵੇਂ ਲਿਆਉਣਾ।
ਬਾਈ? ਇਹਨੂੰ ਮੈਂ ਬਾਈ ਇੱਕ ਸਾਲ ਹੋ ਗਿਆ ਮੈਸੇਜ ਕਰਦੇ ਨੂੰ, ਇੱਕ ਸਾਲ।
ਹੂੰ।
ਮੈਂ ਤੂੰ ਖੜਾ ਸੀ ਨਹੀਂ ਮੈਂ ਲੜ ਪੈਣਾ ਸੀ ਉਹਦੇ ਨਾਲ, ਕਿਉਂਕਿ ਦੁਕਾਨਦਾਰ ਬੰਦਾ ਬਹੁਤ ਕੁਝ ਸੋਚਦਾ ਵਾ ਵੀ ਬੰਦੇ ਦੀ ਬੇਇੱਜ਼ਤੀ ਨਾ ਹੋਵੇ, ਪਰ ਯਾਰ ਇਹਨਾਂ ਨੇ ਸ਼ਰਮ ਲਾਤੀ ਬਈ ਇਹ ਲੋਕਾਂ ਨੇ।
ਨਹੀਂ ਨਹੀਂ ਯਾਰ ਬਾਈ। ਹਾਂ ਹਾਂ, ਨਹੀਂ ਨਹੀਂ ਗਲਤ ਆ।
ਹੁਣ
ਕਿੰਨੇ ਹੋ ਗਏ ਪੁੱਤ ਆਪਣੇ?
ਬਈ
ਚੱਲ ਯਾਰ ਕੋਈ ਗੱਲ ਨਹੀਂ ਬਾਈ, ਮਹਾਰਾਜ ਤਾਂ ਵੇਂਦਾ ਹੀ ਆ ਆਪ।
ਉਹ ਭਰਾਵਾ ਉਸੇ ਗੱਲ ਤੇ ਤਾਂ ਖੜੇ ਵੀ ਮਹਾਰਾਜ ਤਾਂ ਕਿਤੇ ਤਾਂ ਇਨਸਾਫ ਦਊਗਾ ਸਾਡੇ ਨਾਲ, ਨਾ ਪਏ ਲੋਕਾਂ ਨਾਲ ਲੜਨ ਜੋਗੇ।
ਹਾਂ ਹਾਂ, ਪਰ ਆਪਣੇ ਪੈਸੇ ਹਾਂ ਨਾ ਨਾ ਉਧਾਰ ਦੇ ਕੇ ਤਾਂ ਲੜਨਾ ਲੋਕਾਂ ਨਾਲ, ਮੁੜ ਕੇ ਪੈਸੇ ਨਹੀਂ ਮਿਲਣੇ ਬਾਈ।
ਹਾਂ ਆ ਗਹਿਰੀ ਦੱਸੀ ਕੀ ਕੀ ਹੈ ਯਾਰ।
ਆ ਸੌਦਾ ਦੱਸ ਬਾਈ ਕਿੰਨੇ ਦਾ ਬਣ ਗਿਆ, ਮੈਂ ਵੀ
ਬਈ ਇੱਕ ਤਾਂ ਹੈਗੀ ਆ ਕਿਲੋ,
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ,
ਜਾ ਕੇ।
ਇੱਕ ਕਿਲੋ ਖੰਡ।
ਬਸ ਬਸ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਈ, ਤੇਰੇ ਦੋ ਸੌ ਰੁਪਈਆ ਹੋ ਗਿਆ। ਆ ਪਾ ਦੇ ਵੱਡੇ ਵੱਡੇ ਲਿਫਾਫੇ ਪਾ ਦੇ।
ਆ ਲੈ ਬਾਈ, ਆ ਲੈ ਬਾਈ।
ਹਾਂ ਠੀਕ ਆ,
ਤੇ ਇੱਕ ਇਉਂ ਕਰ ਯਾਰ, ਚੱਲ ਚੰਗਾ ਯਾਰ।
ਰੋਕੀ। ਠੀਕ ਆ ਬਈ, ਠੀਕ ਆ। ਗਹਿਰੀ ਉਹਦੀ ਪਾ ਦੀ ਯਾਰ, ਰਸਾਂ ਦੀ ਪੇਟੀ ਕੱਢਦੀ, ਇੱਕ ਖੰਡ ਦਾ ਗੱਟਾ ਕੱਢਦੀ, ਬਸ ਮੈਂ ਕਢਾ ਦੇਣਾ ਨਾਲ, ਕੋਈ ਨਹੀਂ, ਕੱਲਾ ਨਾ ਜ਼ੋਰ ਲਾਈ।
ਬਾਈ ਯਾਰ ਮੇਰੇ ਕੋਲੇ ਉਹੀ ਦੋ ਸੌ ਰੁਪਈਆ ਸੀਗਾ, ਉਹ ਮੈਂ ਸੌਦਾ ਲੈ ਲਿਆ, ਠੀਕ ਆ।
ਹਾਂ ਕੋਈ ਗੱਲ ਨਹੀਂ ਬਈ। ਹਾਂ ਦੱਸੋ।
ਤੇ ਮੈਨੂੰ ਦੋ ਮੋਮਬੱਤੀਆਂ ਦੇ ਦੇ, ਜਵਾਕ ਆ ਨਿਆਣਾ ਬਾਈ ਯਾਰ, ਤੇ ਰਾਤ ਨੂੰ ਲੈਟ ਲੂਟ ਮੁੜ ਜਾਂਦੀ ਆ, ਜਾਂ ਆਪ ਵੀ ਰੋਟੀ ਪਾਣੀ ਖਾਣਾ ਯਾਰ।
ਕੋਈ ਨਹੀਂ ਕੋਈ ਨਹੀਂ, ਆ ਦੋ ਮੋਮਬੱਤੀਆਂ ਲਾਈਟ ਤਾਂ ਜਾਂਦੀ ਆ ਬਈ। ਗੱਲ ਦੱਸਾਂ ਕੀ ਆ, ਦੋ ਮੋਮਬੱਤੀਆਂ ਪੰਜਾਂ ਪੰਜਾਂ ਵਾਲੀਆਂ ਮੋਮਬੱਤੀਆਂ ਦੀ ਗੱਲ ਨਹੀਂ, ਗੱਲ ਤਾਂ ਯਾਰ ਇਨਸਾਨੀਅਤ ਦੀ ਹੈ ਯਾਰ।
ਆ ਲੈ ਬਾਈ। ਹਾਂ ਬਾਈ।
ਤੇਰੇ ਪੈਸੇ ਤਾਂ ਯਾਰ ਇੱਕ ਹਫ਼ਤਾ ਹੀ ਹੋਇਆ ਸੀ, ਤੂੰ ਤਾਂ ਹਫ਼ਤੇ ਬਾਅਦ ਹੀ ਦੇਣ ਆ ਗਿਆ, ਦਸੀ ਲਾ ਕੇ, ਦਸੀ ਲਾਈ ਸੀ।
ਨਹੀਂ ਯਾਰ ਬਾਈ, ਨਹੀਂ ਨਹੀਂ ਬਾਈ ਯਾਰ। ਹਾਂ ਬਾਈ,
ਪਰ ਇਹਨਾਂ ਲੋਕਾਂ ਦਾ ਕੀ ਕਰੀਏ ਯਾਰ।
ਇਹਨਾਂ ਲੋਕਾਂ ਦਾ ਕੀ ਕਰਨਾ ਯਾਰ ਬਾਈ, ਮੇਰੇ ਤਾਂ ਆਪਦੇ ਦਿਹਾੜੀ ਦੇਣੀ ਮਿਲੇ।
ਹੂੰ
ਜੀ ਬਾਈ ਜੀ, ਸਾਡਾ ਇਹ ਵੀਡੀਓ ਬਣਾਉਣ ਦਾ ਮਤਲਬ ਨਾ ਤਾਂ ਗੁਰਦੁਆਰੇ ਦੀ ਸੇਵਾ ਨੂੰ ਮਾੜਾ ਕਹਿਣਾ ਵਾ, ਨਾ ਕਿਸੇ ਨੂੰ ਐ ਭੰਡਣਾ।
ਹੂੰ ਹੂੰ
ਅਸੀਂ ਉਹਨਾਂ ਬੰਦਿਆਂ ਦੀ ਦੀ ਗੱਲ ਕਰਦੇ ਹਾਂ ਜਿਹੜੇ ਗੁਰਦੁਆਰੇ ਸੇਵਾ ਤਾਂ ਕਰਦੇ ਆ ਪਰ ਗਰੀਬਾਂ ਦਾ ਪੈਸਾ ਨਹੀਂ ਦਿੰਦੇ ਗੇ, ਹੱਕ ਮਾਰਦੇ ਆ।
ਬਹੁਤ ਬਹੁਤ ਲੋਕ ਇਸ ਤਰ੍ਹਾਂ ਦੇ ਹੈਗੇ, ਸਾਰੇ ਨਹੀਂ ਹੁੰਦੇ ਹਾਂ, ਪਰ ਬਹੁਤੇ ਲੋਕ ਇਹੋ ਜਿਹੇ ਆ ਜਿਨ੍ਹਾਂ ਨੇ ਦਿਹਾੜੀਆਂ ਨਹੀਂ ਦਿੱਤੀਆਂ ਮਜ਼ਦੂਰਾਂ ਦੀਆਂ ਤੇ ਗੁਰਦੁਆਰਿਆਂ ਦੇ ਵਿੱਚ ਗੱਟੇ ਗੱਟੇ ਖੰਡ ਦੇ ਦਿੰਦੇ ਆ।
ਹੁੰਦੇ ਇੱਦਾਂ ਦੇ ਬੰਦੇ ਬਹੁਤ ਤਰ੍ਹਾਂ ਦੇ, ਅਸੀਂ ਸਭ ਨੂੰ ਨਹੀਂ ਮਾੜਾ ਕਹਿੰਦੇ ਗੇ।
ਸਾਰੇ ਨਹੀਂ, ਮੈਂ ਫੇਰ ਕਹਿੰਦਾ ਕੁਝ ਕੁ ਹਾਂਜੀ ਹਾਂ ਲੰਗਰ ਲਾਉਂਦੇ ਆ ਤੇ ਪਰ ਜਿਹੜੇ ਦੁਕਾਨਦਾਰ ਤੋਂ ਲਿਜਾ ਕੇ ਲੰਗਰ ਲਾਉਂਦੇ ਆ, ਮੈਨੂੰ ਬੜੇ ਫੋਨ ਆਉਂਦੇ ਆ ਲੋਕਾਂ ਦੇ, ਦੁਕਾਨਦਾਰਾਂ ਦੇ ਵੀ ਆਹ ਕੰਸੈਪਟ ਤੇ ਵੀਡੀਓ ਬਣਾ, ਸਾਡੇ ਪੈਸੇ ਨਹੀਂ ਦਿੰਦੇ।
ਜਾਂ ਲੰਗਰ ਜਾਂ ਲੰਗਰ ਲਾਉਂਦੇ ਆ ਗੁਰਦੁਆਰਿਆਂ 'ਚ।
ਇੱਕ ਬੰਦਾ ਗਰੀਬ ਆ, ਉਹਦੇ ਕੋਲੇ ਪੈਸਾ ਹੈ ਨਹੀਂ, ਉਹ ਪੈਸੇ ਮਾਰ ਗਿਆ ਦੁਕਾਨਦਾਰ ਦੇ, ਸਰਜੂ ਉਹਦੇ ਹਾਲਾਤ ਉਹੋ ਜਿਹੇ ਆ। ਇੱਕ ਬੰਦੇ ਕੋਲੇ ਸਭ ਕੁਛ ਆ, ਗੱਡੀਆਂ ਕਢਾਈ ਜਾਂਦਾ, ਟਰੈਕਟਰ ਕਢਾਈ ਜਾਂਦਾ, ਸਭ ਕੁਛ ਕਰੀ ਜਾਂਦਾ, ਉਹ ਬੰਦਾ ਪੈਸੇ ਨਹੀਂ ਦੇ ਰਿਹਾ। ਠੀਕ ਆ, ਇਸ ਕਰਕੇ ਬਈ ਜਿਹਦੇ ਪੈਸੇ ਦੇਣੇ ਨਾ ਪਹਿਲਾਂ ਉਹ ਦਿਆ ਕਰੋ। ਤੁਹਾਨੂੰ ਦੋ ਦੋ ਸਾਲ ਹੋ ਗਏ ਬੰਦਿਆਂ ਨੂੰ ਮੈਸੇਜ ਪਾਉਂਦਿਆਂ ਨੂੰ, ਬਾਈ ਜੀ ਤੁਸੀਂ ਫਲਾਣੇ ਥਾਂ ਲੰਗਰ ਦੇ ਨਾ ਮੇਰੇ ਤੋਂ ਠੰਡੇ ਲੈ ਗਏ ਸੀ, ਫਲਾਣੇ ਦਾ ਤੁਸੀਂ ਆਹ ਚੀਜ਼ ਲੈ ਗਏ ਸੀ, ਤੇ ਬਈ ਪੈਸੇ ਦੇ ਕੇ ਜਾਓ। ਇਹ ਉਹਨਾਂ ਬੰਦਿਆਂ ਵਾਸਤੇ ਆ। ਬਾਕੀ ਗੁਰੂ ਘਰ ਪ੍ਰਤੀ ਸਾਡੀ ਜਿਹੜੀ ਸ਼ਰਧਾ ਵਾ, ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਵੇਖ ਹੀ ਸਕਦੇ ਆ ਵੀ ਅਸੀਂ ਕਿਵੇਂ ਗੁਰੂ ਘਰ ਨੂੰ ਮੰਨਦੇ ਆ, ਸਾਨੂੰ ਦੱਸਣ ਦੀ ਲੋੜ ਨਹੀਂ। ਧੰਨਵਾਦ ਜੀ, ਵੀਡੀਓ ਸ਼ੇਅਰ ਕਰੋ, ਇਹੋ ਜਿਹੇ ਲੋਕਾਂ ਤੱਕ ਪਹੁੰਚਾਓ, ਸ਼ਾਇਦ ਇਹਨਾਂ ਨੂੰ ਅਕਲ ਆਵੇ।